ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਚੱਕ ਕੰਧੇ ਸ਼ਾਹ ਗੁਰੂਵਰ ਸਾਹਿਬ ਦੇ ਵਿੱਚ, ਜੋ ਕਿ ਇੱਕ ਪਰਿਵਾਰ ਸਰਦਾਰ ਗੁਰਚਰਨ ਸਿੰਘ ਜੀ ਸਰਪੰਚ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਬੱਚੇ ਨੇ ਸਰਕਾਰੀ ਸਕੂਲ 'ਚ ਪੜ੍ਹ ਕੇ ਔਰ ਜਿਹੜਾ ਬਲਾਕ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ, ਨਵੋਦਿਆ ਦਾ ਪੇਪਰ ਹੋਇਆ ਸੀ, ਉਹਦੇ 'ਚ ਪਹਿਲੀ ਪੋਜੀਸ਼ਨ ਹਾਸਲ ਕਰਕੇ ਉਸ ਬੱਚੇ ਨੇ ਆਪਣੇ ਪਰਿਵਾਰ ਦਾ, ਆਪਣਾ ਔਰ ਸਕੂਲ ਦਾ ਜਿਹੜਾ ਕਿ ਨਾਂ ਰੋਸ਼ਨ ਕੀਤਾ ਹੈ, ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਅੱਜ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਨੇ। ਸਰਕਾਰੀ ਸਕੂਲ 'ਚ ਪੜ੍ਹ ਕੇ ਉਹ ਬੱਚਾ ਬਲਾਕ ਵਿੱਚ ਪਹਿਲੇ ਨੰਬਰ 'ਤੇ ਆਉਂਦਾ ਹੈ। ਸੋ ਅਸੀਂ ਗੱਲਬਾਤ ਕਰਾਂਗੇ ਉਸ ਪਰਿਵਾਰ ਦੇ ਨਾਲ, ਉਸ ਪਰਿਵਾਰ ਦੇ ਵਿੱਚੋਂ ਬੱਚਾ ਵੀ ਖੜਾ ਹੈ। ਆਪਾਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ। ਹਾਂਜੀ ਬੇਟੇ, ਕੀ ਨਾਮ ਤੁਹਾਡਾ?
ਹੁਨਰਦੀਪ ਸਿੰਘ।
ਹੁਨਰਦੀਪ ਸਿੰਘ, ਕਿਹੜੀ ਕਲਾਸ ਸੀ ਤੇਰੀ?
Fifth class.
Fifth class. ਤੇ ਕਿੱਥੇ ਤੇਰਾ ਪੇਪਰ ਕਿੱਥੇ ਹੋਇਆ ਸੀਗਾ?
Guru Har Sahib.
School ਕਿਹੜਾ ਸੀ ਸਕੂਲ ਦਾ ਨਾਮ?
School girl school.
ਜਿਹੜਾ ਪੜ੍ਹਿਆ ਕਿੱਥੇ ਪਹਿਲਾਂ, ਕਿਹੜੇ ਸਕੂਲ 'ਚ ਪੜ੍ਹਦਾ ਸੀ?
ਸਰ ਸਰਕਾਰੀ।
ਸਰਕਾਰੀ?
ਸਰਕਾਰੀ ਪ੍ਰਾਇਮਰੀ ਚੱਕ ਕੰਧੇ ਸ਼ਾਹ।
ਹਾਂ, ਤੋ ਤੇਰਾ ਜਿਹੜਾ ਬਲਾਕ ਵਿੱਚ ਤੂੰ ਫਸਟ ਆਇਆ ਹੈ, ਹੈ ਨਾ, ਇਹਦਾ ਜਿਹੜਾ ਕਿ ਪਹਿਲਾਂ ਤਿਆਰੀ ਵੀ ਕੀਤੀ, ਟੈਸਟ ਤੇ ਹੋਇਆ ਸੀ ਜਿਹੜਾ ਉਹਦਾ, ਟਿਊਸ਼ਨ ਵਗੈਰਾ ਪੜ੍ਹੀ ਸੀ?
ਹਾਂ, ਥੋੜ੍ਹੀ ਬਹੁਤੀ।
ਥੋੜ੍ਹੀ ਬਹੁਤੀ ਪੜ੍ਹੀ ਸੀ। ਔਰ ਉਹਨਾਂ ਦੇ ਮੰਮੀ ਫਾ ਜਿਹੜੇ ਪਾਪਾ ਵੀ ਖੜ੍ਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਨਮਾਨ ਕਰਨ ਵਾਸਤੇ ਜਿਹੜਾ ਬੱਚੇ ਦਾ ਉਹਨੇ ਪੋਜੀਸ਼ਨ ਹਾਸਲ ਕੀਤੀ ਹੈ ਤੇ
ਇੱਕ ਨਾਲ ਉਹਦੇ ਪਾ ਕੇ ਐਂ।
ਉਸ ਬੱਚੇ ਨਾਲ ਸਨਮਾਨ ਕਰ ਰਹੇ ਨੇ ਪਰਿਵਾਰ ਵਾਲੇ, ਜੋ ਮੌਜੂਦਾ ਸਰਪੰਚ ਨੇ ਪਿੰਡ ਦੇ।
ਪਾਓ।
ਹਾਂਜੀ, ਪਾਓ। ਹਾਂਜੀ, ਇਹ ਬੱਚੇ ਦੇ ਜਿਹੜੇ ਗ੍ਰੈਂਡਫਾਦਰ ਨੇ, ਦਾਦਾ ਜੀ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਪਹਿਲਾਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਚੱਕ ਕੰਧੇ ਸ਼ਾਹ, ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ ਤੋਂ ਬੋਲ ਰਹੇ ਹਾਂ। ਸਭ ਤੋਂ ਪਹਿਲਾਂ ਚੜ੍ਹਦੀ ਕਲਾ ਪ੍ਰੈਸ ਰਿਪੋਰਟਰ ਵਾਲਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਬੇਨਤੀ ਹੈ ਕਿ ਇਹ ਹੁਨਰਦੀਪ ਸਿੰਘ, ਪਿਤਾ ਦਾ ਨਾਮ ਮਨਜੀਤ ਸਿੰਘ ਹੈ, ਅਤੇ ਅਸੀਂ ਇਹਨਾਂ ਨੂੰ ਪਹਿਲੋਂ ਸਾਡੇ ਪਰਿਵਾਰ ਅਤੇ ਅਸੀਂ ਵੀ ਕਹਿੰਦੇ ਸੀ ਕਿ ਤੂੰ ਸਰਕਾਰੀ ਸਕੂਲ ਵਿੱਚ ਨਾਂ ਦਾਖਲ ਨਾ ਕਰਵਾ, ਤੂੰ ਪ੍ਰਾਈਵੇਟ ਸਕੂਲ ਦੇ ਵਿੱਚ ਨਾਂ ਦਾਖਲ ਕਰਾ, ਕਿਉਂਕਿ ਕਿ ਸਭ ਲੋਕ ਕਹਿੰਦੇ ਨੇ ਕਿ ਉੱਥੇ ਪੜ੍ਹਾਈ ਚੰਗੀ ਹੁੰਦੀ ਏ, ਪ੍ਰਾਈਵੇਟ ਜ਼ਿਆਦਾ ਪੜ੍ਹਾਈ ਹੁੰਦੀ ਏ, ਅਤੇ ਇਸ ਕਰਕੇ ਤੂੰ ਤੇਰਾ ਅਗਾਂਹ ਰਸਤਾ ਵੀ ਸਾਫ਼ ਹੋ ਜਾਏਗਾ।
ਪ੍ਰਾਈਵੇਟ ਜ਼ਿਆਦਾ ਪੜ੍ਹਾਈ ਹੁੰਦੀ ਹੈ।
ਪਰ ਇਹ ਹੁਨਰਦੀਪ ਕਹਿੰਦਾ ਸੀ ਕਿ ਮੈਂ ਸਰਕਾਰੀ ਸਕੂਲ ਵਿੱਚ ਹੀ ਲੱਗਣਾ ਹੈ, ਕਿ ਇਹ ਤਾਂ ਆਪ ਦੇ ਉੱਤੇ ਹੀ ਡਿਪੈਂਡ ਹੁੰਦਾ ਹੈ ਕਿ ਪੜ੍ਹਨਾ ਜਾਂ ਨਾ ਪੜ੍ਹਨਾ। ਇਹਨਾਂ ਨੇ ਸਰਕਾਰੀ ਸਕੂਲ ਚੱਕ ਕੰਧੇ ਸ਼ਾਹ ਪਿੰਡ ਦੇ ਵਿੱਚ ਨਾਂ ਦਾਖਲ ਆਪਣਾ ਕਰਵਾਇਆ ਅਤੇ ਟਿਊਸ਼ਨ 'ਤੇ ਵੀ ਦੋ ਇੱਕ ਮਹੀਨਾ ਹੀ ਸਿਰਫ ਟਿਊਸ਼ਨ 'ਤੇ ਗਏ ਨੇ ਅਤੇ ਇਹਨਾਂ ਨੇ ਟੈਸਟ ਨਵੋਦਿਆਂ ਵਾਲਾ ਪਾਸ ਕੀਤਾ ਹੈ, ਬਲਾਕ ਮਮਦੋਟ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਨੇ। ਸਾਡੇ Border ਦੇ ਇਲਾਕੇ ਦੇ ਵਿੱਚੋਂ, ਇੱਕ ਪਛੜੇ ਸ਼੍ਰੇਣੀ ਦੇ ਵਿੱਚੋਂ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਇਸ ਨੇ ਸਾਰੇ Border ਦਾ, ਸਾਰੇ ਸਾਡੇ ਪਰਿਵਾਰ ਦਾ, ਸਾਰੇ ਸਮਾਜ ਦਾ, ਸਾਡੇ ਸਾਰੇ ਪਿੰਡ ਦਾ, ਸਾਰੇ ਇਲਾਕੇ ਦਾ ਨਾਂ ਉੱਚਾ ਕੀਤਾ ਹੈ ਤੇ ਅਸੀਂ ਸਾਰਿਆਂ ਨੂੰ ਦਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਸ ਬੱਚੇ ਨੇ ਇਹ ਦੱਸ ਦਿੱਤਾ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਬੜੀ ਹੁੰਦੀ ਹੈ, ਤਾਂ ਹੀ ਮੈਂ ਇਹ ਟੈਸਟ ਪਾਸ ਕੀਤਾ ਹੈ। ਤੋ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਵੀ ਖੜੇ ਨੇ, ਅਸੀਂ ਉਹਨਾਂ ਨਾਲ ਵੀ। ਹਾਂਜੀ, ਇਹ ਬੱਚੇ ਦੇ ਮੰਮਾ ਜੀ ਨੇ। ਕਿੰਨੀ ਕੁ ਤੁਹਾਨੂੰ ਵਧੀਆ ਖੁਸ਼ੀ ਹੋ ਰਹੀ, ਬੱਚਾ ਤੁਹਾਡਾ ਫਸਟ ਆਇਆ, ਅੱਜ ਉਹਨੇ ਹਾਰ ਪਾ ਕੇ ਖੜਾ, ਸਨਮਾਨ ਕੀਤਾ ਹੈ?
ਬਹੁਤ ਜ਼ਿਆਦਾ ਹੋ ਰਹੀ।
ਤੁਸੀਂ ਪਹਿਲਾਂ ਇਹ ਤਾਂ ਨਹੀਂ ਕਿਹਾ ਸੀ ਵੀ ਅਸੀਂ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਕ- ਪੜ੍ਹਾਈਏ?
ਕਹਿੰਦੇ ਸੀਗੇ।
ਤੇ ਫਿਰ ਹੁਣ ਤੁਸੀਂ ਸਰਕਾਰੀ ਪੜ੍ਹਾਇਆ, ਹੁਣ ਬੱਚੇ ਨਾਲ ਜਿਹੜੇ ਅੱਜ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਉਹ ਨਹੀਂ ਕਿਤੇ ਵੀ ਪੋਜੀਸ਼ਨ ਲੈ ਸਕੇ, ਸਰਕਾਰੀ ਸਕੂਲਾਂ ਵਾਲੇ ਅੱਜ ਬਹੁਤ ਵਧੀਆ ਪੜ੍ਹਾਈ ਹੈ। ਹੁਣ ਹੋਰ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਜਿਹੜੇ ਤੁਹਾਡੇ ਆਂਢ ਗੁਆਂਢ ਜਾਂ ਹੋਰ ਬੱਚੇ, ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਲਵਾਉਣ ਵਾਸਤੇ ਕਹੋਗੇ?
ਅਸੀਂ ਤਾਂ ਇਹ ਕਵਾਂਗੇ ਉਹਨਾਂ ਨੂੰ ਪੜ੍ਹਾਓ ਸਰਕਾਰੀ ਸਕੂਲਾਂ ਵਿੱਚ, ਤਾਂ ਕਿ ਅੱਗੇ ਜਾ ਕੇ ਟੈਸਟ ਕਲੀਅਰ ਕਰ ਲੈਣ।
ਹੂੰ ਠੀਕ ਹੈ। ਹਾਂਜੀ, ਸਰਪੰਚ ਸਾਹਿਬ ਮੌਜੂਦਾ ਹੈਗੇ ਨੇ ਜਿਹੜੇ ਪਿੰਡ ਦੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕੀ ਤੁਹਾਡਾ ਕਹਿਣਾ ਹੈ ਜੀ, ਬੱਚਾ ਜਿਵੇਂ ਅੱਜ ਫਸਟ ਆਇਆ ਹੈ ਸਰਕਾਰੀ ਸਕੂਲ 'ਚ ਪੜ੍ਹ ਕੇ?
ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਿਹੜੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਬੱਚਾ ਜਿਹੜਾ ਸਾਡਾ ਹੈ, ਇਹਨੇ ਨਵੋਦਿਆ ਦਾ ਪੇਪਰ ਦਿੱਤਾ ਹੈ ਅਤੇ ਬਲਾਕ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਹੈ।
ਹੂੰ ਹੂੰ
ਅਸੀਂ ਆਮ ਆਦਮੀ ਪਾਰਟੀ ਸਰਕਾਰ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਸਕੂਲਾਂ ਨੂੰ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਇਹਨਾਂ ਦੇ ਇਮਾਰਤਾਂ ਔਰ ਚੰਗੇ ਟੀਚਰ ਜਿਹੜੇ ਇਹਨਾਂ ਨੇ ਰੱਖੇ ਨੇ।
ਠੀਕ ਹੈ।
ਇੱਥੇ ਸਟਾ ਸਟੱਡੀ ਬਹੁਤ ਵਧੀਆ ਹੁੰਦੀ ਹੈ ਸਰਕਾਰੀ ਸਕੂਲਾਂ ਦੇ ਵਿੱਚ।
ਹੂੰ
ਅਸੀਂ ਤਾਂ ਹਰੇਕ ਨੂੰ ਇਹ ਅਪੀਲ ਕਰਾਂਗੇ ਕਿ ਬੱਚੇ ਇੱਕ ਤਾਂ ਖਰਚਾ ਘੱਟ ਏ ਅਤੇ ਉਹ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਾਈ ਕਰਾਉਣ ਅਤੇ ਉਹ ਇਸੇ ਤਰ੍ਹਾਂ ਹੀ ਨਵੋਦਿਆ ਜਾਂ ਕੋਈ ਨੈਸ਼ਨਲ ਪੱਧਰ 'ਤੇ ਜਿੰਨੇ ਵੀ ਕੋਈ ਟੈਸਟ ਹੁੰਦੇ ਨੇ, ਉਹਨਾਂ ਦੇ ਵਿੱਚ ਆਪਦਾ ਹਸਾ ਉਹ ਕਰ ਕਲੀਅਰ ਕਰਨ।
ਨਹੀਂ, ਸਰਕਾਰੀ ਸਕੂਲਾਂ 'ਚ ਇਹ ਵੀ ਕਹਿੰਦੇ ਵੀ ਗਰੀਬਾਂ ਦੇ ਬੱਚੇ ਪੜ੍ਹਦੇ ਨੇ, ਅਮੀਰਾਂ ਦੇ ਬੱਚੇ ਨਹੀਂ ਪੜ੍ਹਦੇ ਸਰਕਾਰੀ ਸਕੂਲਾਂ 'ਚ। ਇਹ ਵੀ ਪਾਰਸ਼ੈਲਿਟੀ ਹੁੰਦੀ ਵੀ ਗਰੀਬ ਜਿਹੜੇ ਨੇ ਉਹ ਵੀ ਸਿਰਫ ਸਰਕਾਰੀ ਸਕੂਲ ਉਹਨਾਂ ਵਾਸਤੇ ਨੇ, ਅਮੀਰਾਂ ਦੇ ਬੱਚੇ ਕਿਉਂ ਨਹੀਂ ਪੜ੍ਹਦੇ?
ਹਾਂਜੀ। ਨ ਨਹੀਂ ਜੀ, ਉਹ ਤਾਂ ਇੱਕ ਉਹਨਾਂ ਨੂੰ ਨਾ ਹੰਕਾਰ ਹੀ ਹੁੰਦਾ ਕਿ ਇੱਥੇ ਪੜ੍ਹਾਈ ਨਹੀਂ ਹੁੰਦੀ, ਵੱਡੇ ਸਕੂਲਾਂ 'ਚ ਫੀਸਾਂ ਵੱਧ ਨੇ, ਉੱਥੇ ਪੜ੍ਹਾਈ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ
ਪਰ ਇਹ ਇਹ ਇੱਕ ਐਵੇਂ ਵਹਿਮ ਹੈਗਾ, ਕਿਉਂਕਿ ਇੱਥੇ ਅਸੀਂ ਆਪਦੇ ਏਰੀਏ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹ ਲੋਕ ਵੇਖੇ ਨੇ ਜਿਹੜੇ ਕਿ ਜੱਜ ਕੁੜੀਆਂ ਸਾਡੇ ਐਸੀ ਕੈਟਾਗਰੀ ਦੀਆਂ ਉਹ ਪਾਸ ਹੋਈਆਂ ਨੇ, ਕਈ ਮੁੰਡੇ ਜੱਜ ਬਣੇ ਨੇ, ਕਿਉਂਕਿ ਉਹ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਬਣੇ ਨੇ।
ਹੂੰ ਹੂੰ ਠੀਕ ਹੈ। ਮੰਨ ਲਓ ਤੁਸੀਂ ਇਹ ਸਾਰਾ ਸਿਹਰਾ ਆਪਣੇ।
ਅਸੀਂ ਇਹਨਾਂ ਅਸੀਂ ਆਪਣੇ ਇੱਥੇ ਸਕੂਲ ਦੇ ਪਰਮਜੀਤ ਟੀਚਰ ਜਾਂ ਬਾਕੀ ਸਾਰਾ ਸਟਾਫ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੜੇ ਸੋਹਣੇ ਸੁਚੱਜੇ ਨਾਲ, ਇਹ ਤੋਂ ਪਹਿਲਾਂ ਜਦੋਂ ਇੰਨੀ ਸਟੱਡੀ ਨਹੀਂ ਹੁੰਦੀ ਸੀ, ਜਦੋਂ ਕਿ ਹੁਣ ਪੰਜ ਚਾਰ ਸਾਲਾਂ ਤੋਂ ਸਟੱਡੀ ਟੀਚਰ ਕਰਵਾ ਰਹੇ ਨੇ, ਬਹੁਤ ਵਧੀਆ ਸਟੱਡੀ ਕਰਾ ਰਹੇ ਨੇ।
ਠੀਕ ਹੈ।
ਮੈਡਮ ਸੰਦੀਪ ਨੇ ਇਹਨੂੰ ਪੜ੍ਹਾਇਆ ਹੈ,
ਹੁਣ ਅੱਗੇ ਵੀ ਤੁਸੀਂ ਸਰਕਾਰੀ ਸਕੂਲ ਨੂੰ ਪਹਿਲ ਦਿਓਗੇ?
ਹਾਂ, ਹਾਂਜੀ ਹਾਂਜੀ
ਮੈਡਮ ਸੰਦੀਪ।
ਐਡਮਿਸ਼ਨ ਇਹਦੀ ਸਰਕਾਰੀ ਸਕੂਲ 'ਚ ਕਰਾਓਗੇ?
ਹਾਂ, ਨਵੋਦਿਆ ਜੀ ਉੱਤੇ।
ਨਵੋਦਿਆ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੋ?
ਹਾਂਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮੈਡਮ ਸੰਦੀਪ ਨੇ ਇਹਨੂੰ ਬਹੁਤ ਬਹੁਤ ਵਧੀਆ ਪੜ੍ਹਾਇਆ।
ਮੈਡਮ ਸੰਦੀਪ?
ਹਾਂਜੀ।
ਸਰਕਾਰੀ ਟੀਚਰ ਨੇ ਉਹ?
ਹਾਂਜੀ, ਸਰਕਾਰੀ ਟੀਚਰ।
ਠੀਕ ਹੈ। ਵੈਸੇ ਜਿੰਨੇ ਵੀ ਸਕੂਲਾਂ 'ਚ ਹੁਣ ਟੀਚਰ ਹੈਗੇ ਨੇ, ਸਾਰੇ ਬਹੁਤ ਮਿਹਨਤੀ ਨੇ, ਜਿਹੜੇ ਸਕੂਲ 'ਚ ਨਵੇਂ ਭਰਤੀ ਟੀਚਰ ਹੋਏ ਹੋਏ ਨੇ। ਸੋ ਟੀਚਰ ਤਾਂ ਅੱਜ ਇੱਥੇ ਕੋਈ ਵੀ ਨਹੀਂ ਹੋਣਾ ਟੀਚਰ। ਅਸੀਂ ਜਿਹੜਾ- ਹਾਂ, ਟੀਚਰਾਂ ਨਾਲ ਵੀ ਗੱਲਬਾਤ ਕਰਾਂਗੇ।
ਟੀਚਰ ਇੱਥੇ ਨਹੀਂ ਹੈ।
ਹਾਂਜੀ, ਮੈਂਬਰ, ਮੌਜੂਦਾ ਪੰਚਾਇਤ ਮੈਂਬਰ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਮੈਂਬਰ ਸਾਹਿਬ, ਤੁਹਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਦਾ ਨਾਮ ਰੋਸ਼ਨ ਹੋਇਆ, ਤੁਹਾਡੇ ਪਿੰਡ ਦਾ ਨਾਮ ਰੋਸ਼ਨ ਹੋਇਆ, ਬੱਚੇ ਨੇ, ਜਿਹੜਾ ਕਿ ਛੋਟਾ ਜਿਹਾ ਬੱਚਾ ਬਲਾਕ ਦੇ ਵਿੱਚੋਂ ਫਸਟ ਆਇਆ, ਇਹਦਾ ਸਿਹਰਾ ਕਿਹਨੂੰ ਦੇਣਾ ਚਾਹੋਗੇ?
ਯੈਸ ਸਰ, ਪਹਿਲੇ ਨੰਬਰ 'ਤੇ ਤਾਂ ਟੀਚਰ ਚੰਗੇ ਨੇ ਸਾਡੇ ਪਿੰਡ ਦੇ, ਮੈਡਮਾਂ ਵੀ ਚੰਗੀਆਂ ਨੇ ਔਰ ਟੀਚਰ ਵੀ ਚੰਗੇ ਨੇ। ਪਰਮਜੀਤ ਸਿੰਘ ਪ੍ਰਿੰਸੀਪਲ ਨੇ ਇੱਥੋਂ ਦੇ, ਚੰਗੇ ਨੇ।
ਠੀਕ ਹੈ।
ਪਰਮਜੀਤ ਸਿੰਘ ਪ੍ਰਿੰਸੀਪਲ ਨੇ ਇੱਥੋਂ ਦੇ, ਬਹੁਤ ਹੀ ਵਧੀਆ ਪੜ੍ਹਾਉਂਦੇ ਨੇ।
ਠੀਕ ਹੈ। ਹੂੰ।
ਮੈਡਮ ਵੀ ਚੰਗੇ, ਟਾਈਮ ਸਮੇਂ ਸਿਰ ਆਉਂਦੇ ਨੇ ਸਕੂਲ। ਔਰ ਇਸ ਬੱਚੇ ਨੂੰ ਕੋਈ ਕਹਿੰਦਾ ਨਹੀਂ ਸੀ ਵੀ ਇਹ ਪੜ੍ਹ ਜਾਊਗਾ।
ਜੀ।
ਅਸੀਂ ਖੁਦ ਇੱਕ ਦਿਨ ਗਏ ਹਾਂ, ਇੱਕ ਇਹਦਾ ਦਾਦਾ ਜੀ ਅਤੇ ਅਸੀਂ ਦੋਨੇ, ਜਦੋਂ ਮੈਡਮ ਕੋਲ ਅਸੀਂ ਕਿਹਾ, ਉਹ ਕਹਿੰਦੇ ਅਸੀਂ ਇਹਨੂੰ ਇਹ ਨਹੀਂ ਪੜ੍ਹ ਸਕਦਾ, ਇਹ ਸ਼ਰਾਰਤਾਂ ਬਹੁਤ ਕਰਦਾ।
ਹੂੰ।
ਅਸੀਂ ਕਿਹਾ ਨਹੀਂ, ਤੁਸੀਂ ਇੱਕ ਵਾਰੀ ਪੜ੍ਹਾਓ ਤਾਂ ਸਹੀ, ਕਿਉਂਕਿ ਬੱਚੇ ਦਾ ਮਾਇੰਡ ਹੁੰਦਾ ਪੜ੍ਹਨ ਦਾ ਸਰ।
ਜੀ।
ਉਸ ਟਾਈਮ ਫਿਰ ਅਸੀਂ ਕਹਿ ਕੇ ਦੇਖੋ ਬੱਚੇ ਨੇ ਬੜਾ ਮੁੱਲ ਮੋੜਿਆ ਉਸ ਪੜ੍ਹਾਈ ਦਾ। ਜਿਸ ਟਾਈਮ ਉਹਨਾਂ ਕਿਹਾ, ਹੁਣ ਉਹਨਾਂ ਵੀ ਕਿਹਾ ਵੀ ਵਾਕਿਆ ਹੀ ਬੱਚਾ ਪੜ੍ਹਨ ਦੇ ਯੋਗ ਸੀਗਾ, ਅਸੀਂ ਤਾਂ ਪਹਿਲਾਂ ਨਹੀਂ ਰੱਖਣ ਦੇ ਯੋਗ ਸੀ, ਨਹੀਂ ਰੱਖਣਾ ਚਾਹੁੰਦੇ ਸੀ, ਪਰ ਇਹਨੇ ਬੜੀ ਮਿਹਨਤ ਕੀਤੀ ਹੈ, ਬੜੀ ਬੱਚੇ ਨੇ ਮਿਹਨਤ ਕੀਤੀ ਹੈ ਔਰ ਮਿਹਨਤ ਦਾ ਤਾਂ ਫਲ ਆਪਾਂ ਨੂੰ ਪਤਾ ਮਿਲਦਾ ਹੀ ਹੁੰਦਾ।
ਠੀਕ ਹੈ। ਹੂੰ। ਬਿਲਕੁਲ।
ਬਹੁਤ ਵਧੀਆ, ਸਾਨੂੰ ਚੰਗਾ ਲੱਗੇ, ਬੱਚਾ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ।
ਹੂੰ।
ਹਾਂ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਕਿਉਂਕਿ ਇਸ ਤਰ੍ਹਾਂ ਦੇ ਸਾਰਿਆਂ ਦੇ ਬੱਚੇ ਦਾ ਮਾਇੰਡ ਇਸ ਤਰ੍ਹਾਂ ਹੋਣਾ ਚਾਹੀਦਾ, ਇੱਕ ਸੋਚ ਹੋਣੀ ਚਾਹੀਦੀ ਹੈ।
ਤੁਹਾਡੇ ਪਿੰਡ 'ਚੋਂ ਹੁਣ ਕੋਈ ਪ੍ਰਾਈਵੇਟ ਸਕੂਲਾਂ 'ਚ ਬੱਚੇ ਜਾਂਦੇ ਨੇ?
ਹਾਂਜੀ, ਜਾਂਦੇ ਨੇ ਸਰ.
ਉਹ ਹੁਣ ਕਹੋਗੇ ਉਹਨਾਂ ਨੂੰ ਵੀ ਆਪਾਂ ਵਾਪਸ ਬ- ਲੈ ਕੇ ਆਈਏ ਬੱਚੇ?
Yes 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 yes.
ਹਾਂ, ਜਿਹੜੇ ਪਿੰਡਾਂ ਦੇ ਵਿੱਚੋਂ ਅਜੇ ਵੀ ਸਰਕਾਰੀ ਸਕੂਲ ਜਿਹੜੇ ਬੱਚੇ ਕੁਝ ਪਿੰਡਾਂ 'ਚੋਂ ਬਾਹਰ ਜਾ ਰਹੇ ਨੇ, ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਨੇ ਉਹ ਬਹੁਤ ਮਿਹਨਤੀ ਹੁੰਦੇ ਨੇ, ਉਹਨਾਂ ਨੇ ਬਹੁਤ ਕੋਰਸ ਕਰਕੇ ਜਿਹੜਾ ਕੋਈ ਟੀਚਰ ਬਣੇ ਹੁੰਦੇ ਨੇ। ਸੋ ਕੋਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੱਜ ਕੀ ਹੋ ਰਿਹਾ ਹੈ, ਉੱਥੇ ਜੇ ਬੱਚਿਆਂ ਨੂੰ ਜਿਹੜਾ ਕਿ ਪੜ੍ਹਾਉਣ ਵਾਲੇ ਟੀਚਰ ਹੁੰਦੇ ਨੇ ਉਹ ਘੱਟ ਪੜ੍ਹੇ ਹੁੰਦੇ ਨੇ, ਉਹ ਟੀਚਰ ਕੁਆਲੀਫਾਈ ਨਹੀਂ ਹੁੰਦੇ ਔਰ ਉਹ ਇੱਕ ਕਿਤਾਬੀ ਕੀੜਾ ਬਣਾ ਦਿੰਦੇ ਨੇ, ਜੋ ਕਿ ਬੱਚਿਆਂ ਦਾ ਸਰਬਪੱਖੀ ਵਿਕਾਸ ਜ਼ਰੂਰੀ ਹੈ, ਤਾਂ ਹੀ ਬੱਚਾ ਅੱਗੇ ਕੁਛ ਨਾ ਕੁਛ ਬਣ ਸਕਦਾ, ਅੱਗੇ ਵੱਧ ਸਕਦਾ। ਸੋ ਸਟਾਰਟਿੰਗ ਤੋਂ ਲੈ ਕੇ ਜਿਹੜਾ ਨਰਸਰੀ, ਪ੍ਰੀ ਨਰਸਰੀ, ਉੱਥੋਂ ਲੈ ਕੇ ਬੱਚੇ ਨੂੰ ਸਰਕਾਰੀ ਸਕੂਲ 'ਚ ਜਿਹੜਾ ਪਾਉਣਾ ਚਾਹੀਦਾ ਔਰ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਜਿੱਥੇ ਜ਼ਰੂਰਤ ਹੈਗੀ ਹੈ ਹੋਰ ਟੀਚਰਾਂ ਦੇ, ਉੱਥੇ ਟੀਚਰ ਆਉਣ, ਬਿਲਡਿੰਗ ਜੋ ਉੱਥੇ ਫਰਨੀਚਰ ਵਗੈਰਾ ਸਾਰਾ ਕੁਛ ਜਿਹੜਾ ਸਰਕਾਰ ਦੇਖੇ ਔਰ ਸਮੇਂ ਸਮੇਂ 'ਤੇ ਚੈਕਿੰਗ ਕਰਦੀ ਰਹੇ। ਸੋ ਇਹ ਬੱਚੇ ਨੇ ਜਿਹੜਾ ਕਿ ਨਾਂ ਰੋਸ਼ਨ ਕੀਤਾ ਹੈ। ਸੋ ਇਸ ਬੱਚੇ ਨੇ ਜਿਹੜਾ ਕਿ ਇੱਕ ਸਰਕਾਰੀ ਸਕੂਲ 'ਚ ਪੜ੍ਹ ਕੇ ਮਿਸਾਲ ਕਾਇਮ ਕੀਤੀ ਹੈ। ਹੋਰ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ।
ਫੋਟੋ ਕਰਦੇ ਇੱਕ ਬਸ, ਵੀਡੀਓ ਵੀਡੀਓ ਬੰਦ ਕਰ ਦੋ ਹੁਣ।
ਹਾਂਜੀ, ਸੋ ਇਹ ਬੱਚੇ ਦਾ ਜਿਹੜਾ ਨਵੋਦਿਆ ਦਾ ਟੈਸਟ ਕਰਕੇ ਹੁਣ ਨਵੋਦਿਆ ਦੇ ਵਿੱਚ ਐਡਮਿਸ਼ਨ ਹੋਏਗੀ, ਉਹ ਵੀ ਸਰਕਾਰੀ ਸਕੂਲ ਦੇ ਵਿੱਚ, ਔਰ ਪਲੱਸ ਟੂ ਤੱਕ ਜਿਹੜੀ ਪੜ੍ਹਾਈ ਹੈ ਬਿਲਕੁਲ ਸਰਕਾਰੀ ਸਕੂਲ 'ਚ ਫ੍ਰੀ ਹੈ। ਪਲੱਸ ਟੂ ਤੱਕ ਪੜ੍ਹਾਈ ਕਰਨ ਤੋਂ ਬਾਅਦ ਇਹ ਬੱਚਾ ਅੱਗੇ ਜਿਹੜਾ ਕਿ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ ਔਰ ਜਿਹੜਾ ਕਿ ਟੈਸਟ ਹੋਣਗੇ ਉਹ ਟੈਸਟ ਕਲੀਅਰ ਕਰਕੇ ਅਤੇ ਆਪਣਾ ਕੁਛ ਨਾ ਕੁਛ ਬਣੇਗਾ। ਸੋ ਧੰਨਵਾਦ।
ਪਿੱਛਾ ਕੀ ਕਰਦੇ ਪਏ? ਸਰੋਜਾ ਤੋਂ ਵੀ ਆ ਇੱਧਰ, ਇੱਧਰ ਆ।
ਚੱਕੋ।
ਅੱਗੇ ਆ ਸਰੋਜਾ।
ਹੋ ਗਈ, ਹੋਰ ਬੋਲ।
ਤਾਂ ਕੋਈ ਨਹੀਂ ਕਰਨੇ ਆ, ਮੈਂ ਬਾਕੀ ਪੁੱਛਣੀ ਆ ਜਾ ਕੇ।
ਪਰਮਜੀਤ ਪਰਮਜੀਤ ਸਰ।
ਹਾਂ, ਪਰ।
ਆਪੇ ਹੀ ਫਿਰ।